ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁਖ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁਖ। ਰਹਾਉ। ਕੋਟ ਜਨਮ ਕੇ ਕਿਲਵਿਖ ਨਾਸੈ, ਸਿਮਰਤ ਪਾਵਨ ਤਨ ਮਨ ਸੁਖ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁਖ। ਚਾਰ ਪਦਾਰਥ ਅਸ਼ਟ ਮਹਾ ਸਿੱਧ, ਕਾਮ ਧੇਨ ਪਾਰਜਾਤ ਹਰ ਹਰ ਰੁਖ। ਨਾਨਕ ਸ਼ਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਚਾਰ ਪਦਾਰਥ ਅਸ਼ਟ ਮਹਾ ਸਿੱਧ, ਕਾਮ ਧੇਨ ਪਾਰਜਾਤ ਹਰ ਹਰ ਰੁਖ। ਨਾਨਕ ਸ਼ਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਹੁਕਮਨਾਮਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜੀਵਨ ਦਾ ਸੁੱਖ, ਆਪਾਂ ਜਿਵੇਂ ਕੀਰਤਨ ਦੇ ਵਿੱਚ ਗੱਲ ਕਰ ਰਹੇ ਸਾਂ ਨਾ, ਸਰਬ ਮਨੋਰਥ ਰਾਜ ਸੁਖ ਰਸ ਸਤ ਖੁਸ਼ੀਆਂ ਕੀਰਤਨ ਜਪ ਨਾਮ। ਸਤਿਗੁਰੂ ਜੀ ਇੱਥੇ ਫਰਮਾਉਂਦੇ ਨੇ ਕੋਟ ਆਨੰਦ ਰਾਜ ਸੁਖ ਭੁਗਵੈ, ਕਰੋੜਾਂ ਰਾਜਾਂ ਦਾ ਸੁੱਖ ਮੈਨੂੰ ਮਿਲ ਜਾਵੇ ਨਾ। ਹਰ ਸਿਮਰਤ ਬਿਨਸੈ ਸਭ ਦੁੱਖ, ਪ੍ਰਮਾਤਮਾ ਦੇ ਸਿਮਰਨ ਦੇ ਵਿੱਚ, ਸਿਮਰਨ ਦੇ ਨਾਲ ਉਸ ਦਾ ਕੰਪੇਅਰ ਨਹੀਂ ਕੀਤਾ ਜਾ ਸਕਦਾ। ਸਿਮਰਨ ਸਦਕਾ ਸਾਰੇ ਦੁੱਖ ਮਿਟ ਜਾਂਦੇ ਨੇ। ਅਤੇ ਗੁਰਦੇਵ ਜੀ ਫਰਮਾਉਂਦੇ ਹਨ, ਹੇ ਵਾਹਿਗੁਰੂ ਪ੍ਰਮਾਤਮਾ, ਤੂੰ ਮੇਰੀ ਮਾਂ ਵੀ ਹੈ, ਮੇਰਾ ਪਿਓ ਵੀ ਹੈ ਨਾ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰ। ਸਾਡੇ ਵਾਸਤੇ ਗੁਰੂ ਹੀ ਮਾਂ ਹੈ, ਗੁਰੂ ਹੀ ਪਿਤਾ। ਅਸਲ ਦੇ ਅੰਦਰ ਸਭਨਾ ਕਾ ਮਾਂ ਪਿਓ ਆਪ ਹੈ। ਸੰਸਾਰਿਕ ਮਾਤਾ ਪਿਤਾ ਜੋ ਸਾਨੂੰ ਸੰਸਾਰ ਵਿੱਚ ਲੈ ਕੇ ਆਉਂਦੇ ਨੇ, ਲੇਕਿਨ ਸਾਡੇ ਸਾਰਿਆਂ ਦਾ, ਸਾਡੇ ਮਾਤਾ ਪਿਤਾ ਦਾ ਵੀ, ਸਾਰਿਆਂ ਦਾ ਹੀ ਅਸਲੀ ਮਾਂ-ਬਾਪ ਵਾਹਿਗੁਰੂ ਪ੍ਰਮਾਤਮਾ ਆਪ, ਜਿੱਥੋਂ ਆਪਾਂ ਸਾਰੇ ਸੰਸਾਰ 'ਚ ਆਏ ਹਾਂ। ਤਾਂ ਗੁਰਦੇਵ ਜੀ ਫਰਮਾਉਂਦੇ ਹਨ, ਮਾਈ ਮੇਰੇ ਮਨ ਕੋ ਸੁਖ, ਹੇ ਮੇਰੀ ਮਾਂ, ਮੇਰੇ ਮਨ 'ਚ ਸੁੱਖ ਆਇਆ ਹੈ। ਉਹ ਸੁੱਖ ਆਇਆ ਹੈ ਕੋਟ ਆਨੰਦ ਰਾਜ ਸੁਖ ਭੋਗ, ਉਸ ਦੇ ਸਾਹਮਣੇ ਇਹ ਸੁੱਖ ਕੁਝ ਵੀ ਨਹੀਂ ਹਨ। ਹਰ ਸਿਮਰਤ ਬਿਨਸੈ ਸਭ ਦੁੱਖ, ਪ੍ਰਮਾਤਮਾ ਦੇ ਸਿਮਰਨ ਰਾਹੀਂ ਸਾਰੇ ਦੁੱਖ ਮਿਟ ਜਾਂਦੇ ਨੇ। ਕੋੜ ਜਨਮ ਕੇ ਕਿਲਵਿਖ ਨਾਸੈ, ਸਿਮਰਨ ਸਦਕਾ ਕਰੋੜਾਂ ਜਨਮਾਂ ਦੇ ਕੀਤੇ ਹੋਏ ਪਾਪ ਦੁੱਖ ਸਾਰੇ ਹੀ ਬਿਨਸ ਜਾਂਦੇ ਨੇ। ਸਿਮਰਤ ਪਾਵਨ ਤਨ ਮਨ ਸੁਖ, ਸਿਮਰਨ ਰਾਹੀਂ ਤਨ ਵੀ ਮਨ ਵੀ ਤੰਦਰੁਸਤ ਹੋ ਜਾਂਦਾ ਹੈ। ਦੇਖ ਸਰੂਪ ਪੂਰਨ ਭਈ ਆਸਾ, ਵਾਹਿਗੁਰੂ ਪ੍ਰਮਾਤਮਾ ਦਾ ਸਰੂਪ ਤੱਕਿਆਂ, ਪ੍ਰਮਾਤਮਾ ਦੇ ਨਾਲ ਸਾਂਝ ਪਾਇਆਂ, ਪ੍ਰਮਾਤਮਾ ਦੀ ਨਾਲ ਮਿਲਾਪ ਹਾਸਲ ਕੀਤਿਆਂ, ਗੁਰਦੇਵ ਜੀ ਫਰਮਾਉਂਦੇ ਹਨ ਪੂਰਨ ਭਈ ਆਸਾ, ਮੇਰੇ ਜ਼ਿੰਦਗੀ ਦੇ ਸਾਰੇ ਮਨੋਰਥ ਪੂਰਨ ਹੋ ਗਏ ਹਨ, ਮੇਰਾ ਜ਼ਿੰਦਗੀ, ਮੇਰਾ ਜੀਵਨ ਸਫਲ ਹੋ ਗਿਆ ਹੈ। ਦਰਸ਼ਨ ਭੇਟਤ ਉਤਰੀ ਭੁੱਖ, ਸਾਰੀਆਂ ਭੁੱਖਾਂ ਪਦਾਰਥਾਂ ਦੀ, ਲਾਲਚ ਦੀ, ਸਾਰੀਆਂ ਭੁੱਖਾਂ ਮਿਟ ਜਾਂਦੀਆਂ ਨੇ। ਸੰਸਾਰ ਦੇ ਸੁੱਖਾਂ ਨੇ, ਸੰਸਾਰ ਦੇ ਸੁੱਖਾਂ ਨੂੰ ਸਾਡੇ ਧਾਰਮਿਕ ਸ਼ਾਸਤਰਾਂ ਨੇ ਚਾਰ ਹਿੱਸਿਆਂ 'ਚ ਵੰਡਿਆ ਹੈ। ਚਾਰ ਪਦਾਰਥ ਉਸ ਨੂੰ ਕਿਹਾ ਜਾਂਦਾ ਹੈ। ਚਾਰ ਪਦਾਰਥ ਜੇ ਕੋ ਮੰਗੈ ਸਾਜਨਾ ਕੀ ਸੇਵਾ ਲਾਗੇ, ਸੁਖਮਨੀ ਸਾਹਿਬ 'ਚ ਹੈ ਨਾ। ਚਾਰ ਪਦਾਰਥ ਜੇ ਚਾਹੁੰਦੇ ਹਨ ਕਿੱਥੋਂ ਮਿਲਣਗੇ? ਸਤਸੰਗਤ ਵਿੱਚੋਂ। ਚਾਰ ਪਦਾਰਥ ਕਿਹੜੇ ਨੇ? ਧਰਮ, ਅਰਥ, ਅਰ ਕਾਮ, ਮੋਖ। ਧਰਮ, ਅਰਥ, ਸੰਸਾਰ ਦੇ ਸੁੱਖ, ਇਹ ਜਿਹੇ ਸਾਰੇ ਸੁੱਖਾਂ ਦੀ ਗੱਲ ਗੁਰਦੇਵ ਜੀ ਫਰਮਾਉਂਦੇ ਨੇ। ਫਿਰ ਅਖੀਰ ਵਿੱਚ ਮੋਕਸ਼ ਵੀ ਮਿਲ ਜਾਵੇ। ਗੁਰਦੇਵ ਜੀ ਆਖਦੇ ਨੇ ਇਹ ਸਾਰੇ ਸੁੱਖ ਲੈਣ ਵਾਸਤੇ ਕਿਧਰੇ ਕੋਈ ਹੋਰ ਯਤਨ ਕਰਨ ਦੀ ਲੋੜ ਨਹੀਂ ਹੈ। ਚਾਰ ਪਦਾਰਥ, ਅਸ਼ਟ ਮਹਾਸਿੱਧ, ਨੌ ਰਿੱਧੀਆਂ, ਅਠਾਰਾਂ ਸਿੱਧੀਆਂ, ਸਾਰੀਆਂ ਹੀ ਸਤਸੰਗਤ ਦੇ ਪਿੱਛੇ ਪਿੱਛੇ ਫਿਰਦੀਆਂ ਹਨ। ਨੌ ਨਿਧੀਆਂ, ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਫਿਰੈ, ਉਹਨਾਂ ਦੇ ਪਿੱਛੇ ਲੱਗੀਆਂ ਫਿਰਦੇ ਹਨ ਜਿਹੜੇ ਸਿਮਰਨ ਕਰਦੇ ਹਨ, ਬੰਦਗੀ ਕਰਦੇ ਹਨ। ਗੁਰਦੇਵ ਜੀ ਫਰਮਾਉਂਦੇ ਹਨ ਕਾਮਧੇਨ ਕਿਹਾ ਜਾਂਦਾ ਜੀ, ਕਾਮਧੇਨ ਸਵਰਗਾਂ ਦੇ ਅੰਦਰ ਨਾ ਇੱਕ ਗਊ ਹੁੰਦੀ ਹੈ, ਪਾਰਜਾਤ ਦਰਖਤ ਵੀ ਹੁੰਦਾ ਹੈ, ਉਹਦੇ ਕੋਲੋਂ ਜੋ ਮੰਗੋ ਮਿਲ ਜਾਂਦਾ ਹੈ। ਪਰਮਾਤਮਾ ਦਾ ਨਾਮ ਹੀ ਸਾਡੇ ਵਾਸਤੇ ਕਾਮਧੇਨ ਹੈ, ਸਾਡੇ ਵਾਸਤੇ ਅਹ, ਪਾਰਜਾਤ ਹੈ, ਸਾਡੇ ਵਾਸਤੇ ਨੌ ਨਿਧੀਆਂ ਅਠਾਰਾਂ ਸਿੱਧੀਆਂ ਹਨ, ਸਾਨੂੰ ਕਿਧਰੇ ਹੋਰ ਜਾਣ ਦੀ ਲੋੜ ਨਹੀਂ। ਗੁਰਦੇਵ ਜੀ ਫਰਮਾਉਂਦੇ ਨੇ ਨਾਨਕ ਸ਼ਰਨ ਗਈ ਸੁਖ ਸਾਗਰ, ਮੈਂ ਸੁੱਖਾਂ ਦੇ ਸਾਗਰ ਵਾਹਿਗੁਰੂ ਪ੍ਰਮਾਤਮਾ ਦੀ ਸ਼ਰਨ ਲਈ ਹੈ। ਜਨਮ ਮਰਨ ਫਿਰ ਗਰਭ ਨਾ ਦੁੱਖ, ਹੁਣ ਮੈਨੂੰ ਵਾਰ-ਵਾਰ ਜੰਮਣਾ ਮਰਨਾ ਨਹੀਂ ਪਵੇਗਾ, ਗਰਭ ਵਿੱਚ ਗਰਭ ਦੇ ਦੁੱਖਾਂ ਨੂੰ ਨਹੀਂ ਸਹਿਣਾ ਪਵੇਗਾ, ਕਿਉਂਕਿ ਸਦੀਵੀ ਮਾਲਕ ਦੀ ਬਖਸ਼ਿਸ਼ ਮੈਨੂੰ ਪ੍ਰਾਪਤ ਹੋ ਗਈ ਹੈ, ਮੇਰੇ ਜੀਵਨ ਦਾ ਮਨੋਰਥ ਪੂਰਾ ਹੋ ਗਿਆ ਹੈ। ਅਤੇ ਗੁਰਦੇ- ਗੁਰਦੇਵ ਜੀ ਐਲਾਨੀਆਂ ਬਿਆਨ ਕਰਦੇ ਨੇ, ਹੇ ਮੇਰੀ ਮਾਂ, ਮੇਰੇ ਮਨ 'ਚ ਉਹ ਸੁੱਖ ਆਇਆ ਹੈ ਜਾਂ ਜਿਹੜਾ ਸੁੱਖ ਕਰੋੜਾਂ ਰਾਜ ਮਿਲ ਜਾਣ ਜੋ ਪ੍ਰਾਪਤ ਨਹੀਂ ਹੁੰਦਾ, ਉਹ ਸੁੱਖ ਮੈਨੂੰ ਵਾਹਿਗੁਰੂ ਪਰਮਾਤਮਾ ਦੀ ਸਿਫਤ ਸਲਾਹ ਤੋਂ ਪ੍ਰਾਪਤ ਹੋਇਆ ਹੈ ਅਤੇ ਹੁਣ ਸਾਰੇ ਦੁੱਖ ਮੇਰੇ ਬਿਨਸ ਗਏ ਹਨ। ਮਾਈ ਮੇਰੇ ਮਨ ਕੋ ਸੁੱਖ ਕੋਟ ਆਨੰਦ ਰਾਜ ਸੁਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁੱਖ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।